ਇਹਦੀ ਸਨਮਾਨ ਕੀਤਾ ਗਿਆ ਡਿਪਟੀ ਡਾਇਰੈਕਟਰ ਜੀ ਦਾ। ਪੱਤਰਕਾਰ ਭਾਈਚਾਰਾ। ਅੰਡਰ ਅਫਸਰ, ਅੰਡਰ ਅਫਸਰ, ਅੰਡਰ
112 ਨੰਬਰ ਤੇ ਫ੍ਰੀ, ਟੋਲ ਫ੍ਰੀ ਨੰਬਰ ਹੈ ਸਾਡਾ 10, ਜੋ ਅੱਜ ਕੱਲ੍ਹ ਕਿੰਨੇ ਬੱਚਿਆਂ ਨਾਲ ਅਪਰਾਧ ਹੁੰਦੀਆਂ ਨੇ। ਇਸ ਤੋਂ ਇਲਾਵਾ ਜੋ ਮੇਰਾ ਅੱਜ ਬੋਲਣ ਦਾ ਵਿਸ਼ਾ ਹੈ, ਉਹ ਹੈ ਪੜ੍ਹਾਉਂਦੀ ਹੈ ਤੇ ਆਪਣੇ ਸਮਾਜ ਬਾਰੇ ਦੱਸਦੀ ਹੈ, ਕਿੰਨਾ ਪੜ੍ਹਾਉਂਦੀ ਹੈ ਤੇ ਆਪਣੇ ਸਮਾਜ ਬਾਰੇ ਦੱਸਦੀ ਹੈ ਕਿੰਨਾ, ਕਿਉਂਕਿ ਸਮਾਜ ਦੀ ਸਿਰਜਣਾ ਹੀ ਔਰਤ ਨਾਲ ਹੁੰਦੀ ਹੈ। ਜਿਵੇਂ
ਮੈਮ ਉਹਨੂੰ ਨੋਟਿਸ ਕਰ ਸਕਦੇ ਆ ਤੇ ਉਹਨੂੰ ਨੋਟਿਸ ਕਰ ਸਕਦੇ ਆ ਤੇ ਪਾਵਰ ਬੈਂਕ ਮੈਡਮ ਕੋਲ, ਪਾਵਰ ਬੈਂਕ ਮੈਡਮ ਕੋਲ।
ਸਰ, ਬਹੁਤ ਬਹੁਤ ਸਵਾਗਤ। ਮੈਡਮ ਦਾ ਬਹੁਤ ਬਹੁਤ ਸਵਾਗਤ। ਮੈਮ, ਆਪ ਜੀ ਦੇ ਆਉਣ। ਸਰ, ਬਹੁਤ ਬਹੁਤ ਸਵਾਗਤ। ਮੈਡਮ ਦਾ ਬਹੁਤ ਬਹੁਤ ਸਵਾਗਤ। ਮੈਮ, ਆਪ ਜੀ ਦੇ ਆਉਣ। ਸਰ, ਬਹੁਤ ਬਹੁਤ ਸਵਾਗਤ। ਮੈਡਮ ਦਾ ਬਹੁਤ ਬਹੁਤ ਸਵਾਗਤ। ਮੈਮ, ਆਪ ਜੀ ਦੇ ਆਉਣ।
ਡੀਐਸਪੀ ਸਾਹਿਬ, ਡੀਐਸਪੀ ਸਾਹਿਬ, ਸਿੱਖਿਆ ਪ੍ਰਿੰਸੀਪਲ ਜੀ ਰੋਪੜ ਸਚਿਨ ਪਾਠਕ ਜੀ।
ਅਸੀਂ ਪ੍ਰੋਗਰਾਮ ਦਾ ਅੱਜ ਦੇਖਿਆ, ਕਾਲਜ ਆਏ ਹਾਂ, ਪ੍ਰਿੰਸੀਪਲ ਸਾਹਿਬ, ਫੈਕਲਟੀ ਮੈਂਬਰਸ ਐਂਡ ਸਾਡੇ ਪੁਲਿਸ ਪ੍ਰਸ਼ਾਸਨ ਪੂਰਾ। ਬਹੁਤ ਅੱਛਾ ਲੱਗਿਆ ਜਿਹੜੇ ਸੈਲਫ ਹੈਲਪ ਗਰੁੱਪਸ ਹੈਗੇ ਨੇ, ਕਿਸ ਤਰੀਕੇ ਦੇ ਨਾਲ ਉਹ ਕਿੰਨਾ ਅੱਛਾ ਵਧੀਆ ਕੰਮ ਕਰ ਰਹੇ ਨੇ ਔਰ ਆਪਣੀ ਤਾਂ ਹੈਲਪ ਕਰਦੇ ਕਰਦੇ ਨੇ, ਬਾਕੀ ਹੋਰ ਵੀ ਅੱਗੇ ਵਧਾ ਕੇ ਦੂਸਰਿਆਂ ਨੂੰ ਵੀ ਜਿਹੜੀ ਨੌਕਰੀ ਦੇ ਰਹੇ ਨੇ ਔਰ ਕੰਮ ਜਿਹੜਾ ਕਰ ਰਹੇ ਨੇ, ਬਹੁਤ ਅੱਛਾ ਲੱਗਿਆ। ਔਰ ਕੋਸ਼ਿਸ਼ ਹੋਏਗੀ ਸਾਡੀ ਕਮਿਸ਼ਨ ਦੀ ਤਰਫ ਤੋਂ ਵੀ ਕਿ ਅਗਰ ਅਸੀਂ ਇਹਨਾਂ ਨੂੰ ਕਿਤੇ ਹੋਰ ਅੱਗੇ ਜਾ ਕੇ ਜੋੜ ਸਕੀਏ ਔਰ ਇਹਨਾਂ ਨੂੰ ਹੋਰ ਅੱਗੇ ਜਾ ਕੇ ਲੈ ਕੇ ਜਾਈਏ। ਬਾਕੀ ਇਹ ਬੱਚਿਆਂ ਦੇ ਨਾਲ ਗੱਲ ਕਰਕੇ ਬਹੁਤ ਚੰਗਾ ਲੱਗਿਆ ਔਰ ਇਹ ਹੁੰਦਾ ਹੈ ਕਿ ਯੰਗ ਬੱਚੇ ਨੇ, ਹਲੇ ਇੰਪ੍ਰੈਸ਼ਨੇਬਲ ਏਜ ਹੁੰਦੀ ਹੈ ਇਹਨਾਂ ਦੀ, ਉਹਨਾਂ ਨੂੰ ਇਹ ਦੱਸਣਾ ਕਿ ਤੁਸੀਂ ਆਪਣਾ ਜ਼ਿੰਦਗੀ 'ਚ ਵੈਸੇ ਤਾਂ ਪੜ੍ਹਾਈ ਸਾਰੇ ਕਰਦੇ ਨੇ, ਸਾਰਾ ਸਿੱਖਦੇ ਨੇ, ਲੇਕਿਨ ਇੱਕ ਫਲਸਫਾ ਹੁੰਦਾ ਜ਼ਿੰਦਗੀ ਦਾ ਜੀਣ ਦਾ ਕਿ ਉਹਨਾਂ ਨੂੰ ਜਿਹੜੇ ਮੋਰਲ ਵੈਲਿਊਜ਼ ਆਪਣੇ ਅੱਗੇ ਰੱਖ ਕੇ ਜ਼ਿੰਦਗੀ ਅੱਗੇ ਕਿਵੇਂ ਬਿਤਾਉਣੀ ਹੈ, ਉਹਨਾਂ ਨੂੰ ਦੱਸਿਆ ਗਿਆ। ਉਹਨਾਂ ਦੀ ਲਾਜ਼ ਦੇ ਐਕਟਸ ਬਾਰੇ ਅਵੇਅਰਨੈਸ ਕੀਤੀ ਹੈ, ਉਹਨਾਂ ਦੀ ਆਪਣੇ ਰਾਈਟਸ ਦੇ ਬਾਰੇ। ਮਗਰ ਹਰ ਰਾਈਟਸ ਦੇ ਨਾਲ ਨਾਲ ਕੁਝ ਰਿਸਪੌਂਸਿਬਿਲਿਟੀਜ਼ ਵੀ ਹੁੰਦੀਆਂ ਨੇ ਤੇ ਉਹ ਜਿਹੜੇ ਰਿਸਪੌਂਸਿਬਿਲਿਟੀ ਟੁਵਰਡਸ ਸਮਾਜ ਹੈ, ਘਰ ਹੈ, ਆਸ-ਪਾਸ ਦੇ ਲੋਕ ਨੇ ਜਾਂ ਤੁਹਾਡੀ ਆਪਣੀ ਸਟੇਟ ਹੈ, ਉਹਦੇ ਬਾਰੇ ਵੀ ਉਹਨਾਂ ਨੂੰ ਥੋੜ੍ਹਾ ਜਿਹਾ ਐਮਫਸਾਈਜ਼ ਕੀਤਾ ਗਿਆ ਹੈ ਕਿ ਉਸ ਚੀਜ਼ ਦੇ ਬਾਰੇ ਧਿਆਨ ਰੱਖਿਆ ਜਾਵੇ ਔਰ ਕੁਝ ਜ਼ਿਆਦਾ ਜਿਹੜੇ ਮੁੱਦੇ ਨੇ ਅੱਗੇ ਜਾ ਕੇ ਜਿਹੜੇ ਉਹਨਾਂ ਨੂੰ ਕੰਮ ਆ ਸਕਣ, ਉਹਨਾਂ ਦੇ ਬਾਰੇ ਗੱਲਬਾਤ ਕੀਤੀ ਗਈ ਹੈ ਤੇ ਬਹੁਤ ਖੁਸ਼ੀ ਹੋਈ, ਬਹੁਤ ਅੱਛਾ ਪ੍ਰੋਗਰਾਮ ਸੀ।
ਦੇਖੋ, ਇੱਦਾਂ ਹੈ ਕਿ ਬਹੁਤ ਜ਼ਿਆਦਾ ਕੈਟਾਗਰੀਜ਼ ਨੇ ਜਿਹੜੀ ਸ਼ਿਕਾਇਤਾਂ ਆਉਂਦੀਆਂ। ਡੋਮੈਸਟਿਕ ਵਾਇਲੈਂਸ ਹੈ, ਲਿਵ ਇਨ ਰਿਲੇਸ਼ਨਸ਼ਿਪ ਹੈ, ਫਿਰ ਓਲਡ ਏਜ ਜਿਹੜੀ ਪੇਰੈਂਟਸ ਨੂੰ ਘਰੋਂ ਕੱਢ ਦਿੰਦੇ ਨੇ, ਉਹ ਜ਼ਿਆਦਾ ਆ, ਔਰ ਕਾਫੀ ਕੈਟਾਗਰੀਜ਼ ਨੇ। ਔਰ ਸਾਡੇ ਕੋਲ I would say ਕਿ ਮਹੀਨੇ ਦੇ ਅੰਦਰ ਮੇਰਾ ਖਿਆਲ 200-300 ਤੇ ਹੋ ਹੀ ਜਾਂਦੀ ਹੈ। ਔਰ ਸ਼ਿਕਾਇਤਾਂ ਦਾ ਜਿਹੜਾ ਹੈਗਾ ਦੌਰ ਕਿ ਉਹਨਾਂ ਨੂੰ ਕਿੱਥੇ ਤੱਕ ਹੱਲ ਕੀਤਾ ਜਾਂਦਾ, ਉਹਨਾਂ ਦੀ ਇਨਕੁਆਇਰੀ ਹੁੰਦੀ ਹੈ। ਇਨਕੁਆਇਰੀ ਤੋਂ ਬਾਅਦ ਪੁਲਿਸ ਦੇ ਕੋਲ ਉਹਨਾਂ ਦੀ ਰਿਪੋਰਟ ਲਈ ਜਾਂਦੀ ਹੈ ਕਿ ਕੀ ਹੈ, ਕੀ ਸੀ ਰਿਐਲਿਟੀ। ਉਸ ਤੋਂ ਬਾਅਦ ਉਹਨਾਂ ਸੋਲਿਊਸ਼ਨ ਕੀਤਾ ਜਾਂਦਾ ਹੈ ਐਂਡ I would say ਕਿ 80% ਜਿਹੜੇ ਨੇ ਉਹਨਾਂ ਦਾ ਸੋਲਿਊਸ਼ਨ ਹੋ ਜਾਂਦਾ। ਹਾਂਜੀ, ਉਹ ਵੀ ਆਉਂਦੀਆਂ ਨੇ, ਪੋਲੀਟੀਕਲ ਸ਼ਿਕਾਇਤਾਂ ਵੀ ਆਉਂਦੀਆਂ ਨੇ। ਹਾਂਜੀ, ਨਹੀਂ ਨਹੀਂ ਨਹੀਂ, ਕੋਈ ਪ੍ਰੈਸ਼ਰ ਨਹੀਂ। ਦੇਖੋ, ਇੱਦਾਂ ਹੈ ਕਿ ਜਦੋਂ ਮੈਨੂੰ ਇਹ ਪੋਜੀਸ਼ਨ ਦਿੱਤੀ ਗਈ ਸੀ, ਮੈਨੂੰ ਇੱਕੋ ਚੀਜ਼ ਜਿਹੜੀ ਹੈ ਸੀਐਮ ਸਾਹਿਬ ਨੇ ਕਹੀ ਸੀਗੀ ਕਿ ਤੁਸੀਂ ਬਿਨਾਂ ਪ੍ਰੈਸ਼ਰ ਤੋਂ, ਕਿਸੇ ਵੀ ਚੀਜ਼ ਤੋਂ ਨਿਡਰ ਹੋ ਕੇ ਕੰਮ ਕਰਨਾ ਹੈ। ਅਗਰ ਕਦੇ ਲੱਗਦਾ ਹੈ ਕਿ ਜੇ ਮੇਰੇ ਤੋਂ ਕੋਈ ਪ੍ਰੈਸ਼ਰ ਜ਼ਿਆਦਾ ਬਣ ਰਿਹਾ ਹੈ, ਕੁਛ ਹੈ, ਤੇ ਮੈਂ ਉਹਨਾਂ ਨੂੰ ਰੈਫਰ ਕਰੋ, ਆਪੇ ਠੀਕ ਹੋ ਜਾਂਦਾ ਸਾਰਾ। ਸੋ ਮੇਰੇ ਉੱਤੇ ਨਾ ਤਾਂ ਕਿਸੇ ਪੁਲਿਸ ਦਾ ਪ੍ਰਸ਼ਾਸਨ ਦਾ ਕੋਈ ਪ੍ਰੈਸ਼ਰ ਹੋ ਸਕਦਾ ਹੈ, ਨਾ ਕੋਈ ਪੋਲੀਟੀਕਲ ਪ੍ਰਸ਼ਾਸਨ ਦਾ ਹੋ ਸਕਦਾ ਹੈ। ਬਲਕਿ ਜੇ ਮੇਰੇ ਕੋਲ ਕੋਈ ਆਉਂਦਾ ਵੀ ਹੈ ਕਿ ਮੇਰੇ ਕੋਲ ਇਹ ਪੋਲੀਟੀਕਲ ਕੋਈ ਬੰਦੇ ਦਾ ਨਾਂ ਡਰੋਪਿੰਗ ਕਰ ਦਿੰਦੇ ਨੇ ਆ ਕੇ, ਉਹਨਾਂ ਦਾ ਬੰਦਾ ਆ, ਮੈਂ ਆਇਆ ਆ, ਉਹਨੂੰ ਤਾਂ ਮੈਂ ਬਿਲਕੁਲ ਹੀ ਬੈਕ ਸਟੇਜ ਤੇ ਪਾ ਦਿੰਦੀ ਹਾਂ। That we don't listen. Thank you.